Pro Punjab Tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਸਮਰਾ। ਪਹਿਲਗਾਮ ਹਮਲੇ ਤੋਂ ਬਾਅਦ ਪੀਐਮ ਮੋਦੀ ਦੇ ਵੱਲੋਂ ਦੇਸ਼ ਵਾਸੀਆਂ ਦੇ ਨਾਲ ਇਹ ਵਾਅਦਾ ਕੀਤਾ ਗਿਆ ਸੀ ਕਿ ਜਿਨ੍ਹਾਂ ਦੇ ਵੱਲੋਂ ਵੀ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਦੁਸ਼ਮਣਾਂ ਨੂੰ, ਉਹਨਾਂ ਅੱਤਵਾਦੀਆਂ ਨੂੰ ਅਸੀਂ ਬਖਸ਼ਾਂਗੇ ਨਹੀਂ, ਸੋਚ ਤੋਂ ਪਰੇ ਦੀ ਵੀ ਅਸੀਂ ਅਜਿਹੀ ਸਜ਼ਾ ਦਵਾਂਗੇ ਕਿ ਇਹਨਾਂ ਨੂੰ ਮਿੱਟੀ ਦੇ ਵਿੱਚ ਮਿਲਾ ਕੇ ਰੱਖ ਦਿਆਂਗੇ। ਤੇ ਹੁਣ ਜਦੋਂ ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ, ਉਸ ਤੋਂ ਬਾਅਦ ਪੀਐਮ ਮੋਦੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ ਕਿ ਇਹ ਸਭ ਕੁਝ ਤਾਂ ਹੋਣਾ ਹੀ ਸੀ, ਕਿਉਂਕਿ ਦੇਸ਼ ਸਾਡੇ ਵੱਲ ਵੇਖ ਰਿਹਾ ਸੀ ਕਿ ਅਸੀਂ ਕੀ ਕੁਝ ਕਰਨਾ ਹੈ। ਤੇ ਹੁਣ ਇਹ ਹਮਲਾ ਜਿਹੜਾ ਕੀਤਾ ਹੈ, ਇਹ ਭਾਰਤੀਆਂ ਦੀ ਹਰ ਇੱਕ ਦੇ ਦਿਲ ਦੇ ਵਿੱਚ ਸੀ ਕਿ ਪਹਿਲਗਾਮ ਹਮਲੇ ਦਾ ਬਦਲਾ ਜਿਹੜਾ ਲੈਣਾ ਚਾਹੀਦਾ ਹੈ। ਤੇ ਇਸੇ ਤੋਂ ਬਾਅਦ ਹੁਣ ਪੀਐਮ ਮੋਦੀ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਭਾਰਤੀ ਸਾਡੇ ਉੱਤੇ ਅੱਖਾਂ ਟਿਕਾ ਕੇ ਬੈਠੇ ਸਨ, ਉਹਨਾਂ ਦੇ ਮਨਾਂ ਦੇ ਵਿੱਚ ਆਸ ਸੀ ਕਿ ਜੋ ਪਹਿਲਗਾਮ ਹਮਲਾ ਹੋਇਆ ਉਸ ਦਾ ਭਾਰਤ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦੇਵੇਗਾ, ਤੇ ਇਸ ਕਰਕੇ ਇਹ ਸਭ ਕੁਝ ਹੋਣਾ ਸੀ ਤੇ ਭਾਰਤ ਨੇ ਉਸ ਦਾ ਜਵਾਬ ਜਿਹੜਾ ਬੜੀ ਚੰਗੀ ਤਰ੍ਹਾਂ ਦੇ ਨਾਲ ਦਿੱਤਾ। ਸੋ ਕੈਬਨਿਟ ਮੀਟਿੰਗ ਦੇ ਵਿਚਾਲੇ ਪੀਐਮ ਮੋਦੀ ਦਾ ਇਹ ਵੱਡਾ ਬਿਆਨ ਜਿਹੜਾ ਸਾਹਮਣੇ ਆਇਆ, ਉਹਨਾਂ ਦੇ ਵੱਲੋਂ ਭਾਰਤ ਦੀਆਂ ਤਿੰਨੇ ਜਿਹੜੀਆਂ ਫੌਜਾਂ ਨੇ ਉਹਨਾਂ ਦੀ ਤਾਰੀਫ ਵੀ ਜਿਹੜੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ ਭਾਰਤੀ ਫੌਜਾਂ ਦੇ ਵੱਲੋਂ ਜੋ ਕਾਰਵਾਈ ਕੀਤੀ ਗਈ ਹੈ ਉਸ ਦੀ ਅਸੀਂ ਸ਼ਲਾਘਾ ਕਰਦੇ ਹਾਂ ਤੇ ਭਾਰਤ ਦੇ ਲਈ ਇਹ ਮਾਣ ਵਾਲੀ ਗੱਲ ਹੈ। ਸੋ ਪਹਿਲਗਾਮ ਦੇ ਵਿੱਚ ਨਿਰਦੋਸ਼ੀਆਂ ਨੂੰ ਮਾਰਿਆ ਗਿਆ ਤੇ ਉਸੇ ਤੋਂ ਬਾਅਦ ਹਰ ਇੱਕ ਭਾਰਤੀ ਦਾ, ਹਰ ਇੱਕ ਵਿਅਕਤੀ ਦਾ ਖੂਨ ਜਿਹੜਾ ਖੋਲ ਉੱਠਿਆ ਸੀ ਕਿ ਆਖਰਕਾਰ ਇਹਨਾਂ ਨਿਰਦੋਸ਼ੀਆਂ ਦਾ ਹੈ ਕੀ ਸੀ, ਜਿਨ੍ਹਾਂ ਦੇ ਵੱਲੋਂ ਦੱਸ ਦਈਏ ਕਿ ਜਿਹੜੇ ਅੱਤਵਾਦੀਆਂ ਦੇ ਵੱਲੋਂ ਇਹਨਾਂ ਨੂੰ ਜਾਨੋਂ ਮਾਰ ਮੁਕਾਇਆ। ਉਹ ਤਸਵੀਰਾਂ ਭਾਵੁਕ ਕਰ ਦੇਣ ਵਾਲੀਆਂ ਸਨ, ਜਿਸ ਤੋਂ ਪੀਐਮ ਮੋਦੀ ਦੇ ਵੱਲੋਂ ਇਹ ਵਾਅਦਾ ਕੀਤਾ ਗਿਆ ਸੀ ਕਿ ਜਿਨ੍ਹਾਂ ਨੇ ਵੀ ਪਹਿਲਗਾਮ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਇਸ ਘਟਨਾ ਨੂੰ, ਇਸ ਹਮਲੇ ਨੂੰ ਅੰਜਾਮ ਦਿੱਤਾ, ਉਸ ਨੂੰ ਇੱਕ ਵੀ ਬੰਦੇ ਨੂੰ ਬਖਸ਼ਿਆ ਨਹੀਂ ਜਾਵੇਗਾ। ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਦੀ ਗੱਲ ਕੀਤੀ ਜਾਏ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਆ ਜਾਏ ਕਿ ਇਹ ਪੀਐਮ ਮੋਦੀ ਦੀ ਸਰਕਾਰ ਹੈ ਤੇ ਬਦਲਾ ਲੈ ਕੇ ਛੱਡੇਗੀ, ਤੇ ਕੋਈ ਭੁਲੇਖਾ ਨਾ ਰਹੇ ਕਿ ਇਹ ਜਵਾਬ ਭਾਰਤ ਦੇ ਵੱਲੋਂ ਨਹੀਂ ਦਿੱਤਾ ਜਾਏਗਾ। ਰੱਖਿਆ ਮੰਤਰੀ ਰਾਜਨਾਥ ਸਿੰਘ ਹੋਰਾਂ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਜਵਾਬ ਦਿੱਤਾ ਜਾਏਗਾ ਜਿਸ ਦੀ ਭਾਰਤ ਉਮੀਦ ਕਰ ਰਿਹਾ ਹੈ। ਤੇ ਪੀਐਮ ਮੋਦੀ ਹੋਰਾਂ ਦੇ ਵੱਲੋਂ ਹੁਣ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਜਦੋਂ ਦੇਸ਼ ਸਾਡੇ ਵੱਲ ਅੱਖਾਂ ਤੱਕ ਕੇ ਵੇਖ ਰਿਹਾ ਸੀ ਕਿ ਭਾਰਤ ਦੇ ਵੱਲੋਂ, ਪੀਐਮ ਮੋਦੀ ਦੇ ਵੱਲੋਂ ਕੁਝ ਅਜਿਹਾ ਕੀਤਾ ਜਾਵੇ ਜਿਸ ਦਾ ਪਹਿਲਗਾਮ ਦੇ ਵਿੱਚ ਜੋ ਹਮਲਾ ਹੋਇਆ ਉਸ ਦਾ ਬਦਲਾ ਲਿਆ ਜਾਵੇ। ਸੋ ਇਹ ਕਹਿ ਸਕਦੇ ਹਾਂ ਕਿ ਜੋ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਉਸ ਦੇ ਵਿੱਚ ਕਈਆਂ ਦੇ ਸੰਦੂਰ ਜਿਹੜੇ ਮਿਟੇ ਤੇ ਆਪਰੇਸ਼ਨ ਸੰਦੂਰ ਦੇ ਤਹਿਤ ਹੀ ਪਾਕਿਸਤਾਨ ਨੂੰ ਇਸ ਦਾ ਜਵਾਬ ਜਿਹੜਾ ਦਿੱਤਾ ਗਿਆ। ਇੱਕ ਇੱਕ ਹੰਝੂ ਦਾ ਬਦਲਾ ਭਾਰਤੀ ਫੌਜ ਦੇ ਵੱਲੋਂ ਲਿਆ ਗਿਆ। ਭਾਰਤੀ ਫੌਜ ਦੀਆਂ ਤਿੰਨੋਂ ਸੈਨਾਵਾਂ ਦੇ ਵੱਲੋਂ ਆਪਣੀ ਝੋਕ ਜਿਹੜੀ ਹੈ ਲਾ ਦਿੱਤੀ ਗਈ, ਜਿੱਥੇ ਉਹਨਾਂ ਦੇ ਵੱਲੋਂ ਪਾਕਿਸਤਾਨੀਆਂ ਦੇ ਵਿੱਚ ਜਿਹੜੇ ਅੱਤਵਾਦੀਆਂ ਦੇ ਠਿਕਾਣੇ ਨੌ ਸਨ, ਉੱਥੇ ਅਜਿਹੀਆਂ ਮਿਸਾਲਾਂ ਚੌਵੀ ਦਾਗੀਆਂ ਕਿ ਚਾਰੇ ਪਾਸੇ ਤਰਥੱਲੀ ਮਚ ਜਾਂਦੀ ਹੈ। ਪਾਕਿਸਤਾਨ ਇੱਕ ਵਾਰ ਦਹਿਲ ਉੱਠਦਾ ਹੈ ਕਿ ਆਖਰਕਾਰ ਇੱਕੋ ਦਮ ਕੀ ਹੋ ਗਿਆ। ਪੱਚੀ ਮਿੰਟ ਦੀ ਭਾਰਤ ਨੇ ਅਜਿਹੀ ਕਾਰਵਾਈ ਕੀਤੀ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਚਾਰੇ ਪਾਸੇ ਤਰਥੱਲੀ ਜਿਹੜੀ ਮਚਾ ਕੇ ਰੱਖ ਦਿੱਤੀ। ਤੇ ਇਸੇ ਤੋਂ ਬਾਅਦ ਹੁਣ ਪੀਐਮ ਮੋਦੀ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਇਹ ਵਾਅਦਾ ਕੀਤਾ ਸੀ ਕਿ ਕਿਸੇ ਨੂੰ ਬਖਸ਼ਣਾ ਨਹੀਂ ਹੈ ਤੇ ਜਿਹੜੇ ਭਾਰਤ ਦੇ ਵੱਲ ਅੱਖ ਚੁੱਕ ਕੇ ਵੇਂਹਦੇ ਸਨ, ਭਾਰਤ ਦੇ ਵੱਡੇ ਦੁਸ਼ਮਣ ਸਨ, ਉਹਨਾਂ ਦੇ ਘਰਾਂ ਨੂੰ ਢਹਿ ਢੇਰੀ ਕਰਕੇ ਰੱਖ ਦਿੱਤਾ। ਮਹਿਲਾਵਾਂ ਕੌਣ ਨੇ ਜਿਨ੍ਹਾਂ ਦੀ ਚਰਚਾ ਜਿਹੜੀ ਚਾਰੇ ਪਾਸੇ ਹੋ ਰਹੀ ਹੈ ਕਿ ਜਿੱਥੇ ਭਾਰਤੀ ਫੌਜ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੀ ਪੂਰੀ ਜਾਣਕਾਰੀ ਦਿੱਤੀ ਗਈ ਹੈ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਚਰਚਾ ਦਾ ਵਿਸ਼ਾ ਨੇ ਕਿ ਆਖਰਕਾਰ ਇਹਨਾਂ ਦੋਹਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੰਦਿਆਂ ਪਾਕਿਸਤਾਨ ਦੀਆਂ ਪੋਲਾਂ ਖੋਲ ਦਿੱਤੀਆਂ ਨੇ। ਇਹ ਹੈ ਕੌਣ ਹੈ, ਇਸ ਪੂਰੀ ਖਬਰ ਦੇ ਵਿੱਚ ਤੁਹਾਨੂੰ ਜਾਣਕਾਰੀ ਦਵਾਂਗੇ। ਇਸ ਦੇ ਵਿੱਚ ਦੱਸ ਦਈਏ ਕਿ ਇੱਕ ਮੁਸਲਮਾਨ ਤੇ ਇੱਕ ਹਿੰਦੂ ਮਹਿਲਾ ਜਿਨ੍ਹਾਂ ਦੀ ਚਾਰੇ ਪਾਸੇ ਚਰਚਾ ਹੋ ਰਹੀ ਹੈ, ਜਿਨ੍ਹਾਂ ਨੇ ਆਪਰੇਸ਼ਨ ਸਿੰਦੂਰ ਦੇ ਵਿੱਚ ਜੋ ਕਾਰਵਾਈ ਹੋਈ ਉਸ ਦੀਆਂ ਸਾਰੀਆਂ ਪਰਤਾਂ ਖੋਲ ਕੇ ਰੱਖ ਦਿੱਤੀਆਂ ਕਿ ਕਿਸ ਤਰੀਕੇ ਦੇ ਨਾਲ ਭਾਰਤੀ ਫੌਜ ਦੇ ਵੱਲੋਂ ਹਮਲਾ ਜਿਹੜਾ ਕੀਤਾ ਗਿਆ, ਕਿਸ ਤਰੀਕੇ ਦੇ ਨਾਲ ਭਾਰਤੀ ਫੌਜ ਦੇ ਵੱਲੋਂ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਜਿਹੜਾ ਦਿੱਤਾ। ਇਸ ਦੇ ਵਿੱਚ ਦੱਸ ਦਈਏ ਕਿ ਸੋਫੀਆ ਕੁਰੈਸ਼ੀ ਭਾਰਤੀ ਫੌਜ ਜੋ ਕਿ ਵੈਲ ਲੈਫਟੀਨੈਂਟ ਕਰਨਲ ਨੇ, ਇਹਨਾਂ ਦੀ ਚਰਚਾ ਚਾਰੇ ਪਾਸੇ ਹੋ ਰਹੀ ਹੈ ਤੇ ਵਿਓਮਿਕਾ ਸਿੰਘ ਭਾਰਤੀ ਹਵਾਈ ਫੌਜ ਦੇ ਵਿੱਚ ਵਿੰਗ ਕਮਾਂਡਰ ਨੇ, ਜਿਨ੍ਹਾਂ ਨੂੰ ਲੈ ਕੇ ਚਰਚਾ ਛਿੜ ਰਹੀ ਹੈ। ਦੱਸ ਦਈਏ ਕਿ ਆਪਰੇਸ਼ਨ ਸਿੰਦੂਰ ਦੀ ਅਹਿਮ ਪ੍ਰੈਸ ਵਾਰਤਾ ਦੇ ਦੌਰਾਨ ਇਹਨਾਂ ਦੇ ਵੱਲੋਂ ਜਾਣਕਾਰੀ ਜਿਹੜੀ ਸਾਰੀ ਸਾਂਝੀ ਕੀਤੀ ਗਈ। ਕਰਨਲ ਸੋਫੀਆ ਤੇ ਵਿਓਮਿਕਾ ਸਿੰਘ ਨੇ ਪਾਕਿਸਤਾਨ ਦੀਆਂ ਪੋਲਾਂ ਜਿਹੜੀਆਂ ਇਸ ਦੇ ਵਿੱਚ ਖੋਲੀਆਂ ਨੇ। ਭਾਰਤੀ ਫੌਜ ਅਧਿਕਾਰੀ ਸੋਫੀਆ ਕੁਰੈਸ਼ੀ ਜੇਕਰ ਗੱਲ ਕਰੀਏ ਤਾਂ ਗੁਜਰਾਤ ਦੇ ਨੇ। ਉੱਨੀ ਸੌ ਇਕਿਆਸੀ ਦੇ ਵਿੱਚ ਵਡੋਦਰਾ ਗੁਜਰਾਤ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ। ਗ੍ਰੈਜੂਏਸ਼ਨ ਕੀਤੀ ਗਈ, ਸ਼ੁਰੂ ਤੋਂ ਫੌਜ ਦੇ ਵਿੱਚ ਭਰਤੀ ਹੋਣ ਦਾ ਇਹਨਾਂ ਨੂੰ ਸ਼ੌਂਕ ਸੀ ਤੇ ਹੁਣ ਇਹਨਾਂ ਦੇ ਵੱਲੋਂ ਦੱਸ ਦਈਏ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਭਾਰਤੀ ਫੌਜ ਦੇ ਵਿੱਚ ਇਹਨਾਂ ਦੀ ਚੋਣ ਹੁੰਦੀ ਹੈ, ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਲਗਾਤਾਰ ਜਿਹੜੇ ਚਰਚਾ ਦੇ ਵਿਸ਼ਾ ਵੀ ਰਹੇ, ਕਿਉਂਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਸੁਰਖੀਆਂ ਦੇ ਵਿੱਚ ਸੋਫੀਆ ਆਏ ਸਨ। ਲੈਫਟੀਨੈਂਟ ਕਰਨਲ ਸੋਫੀਆ ਕੁਰੈਸ਼ੀ ਵੀ ਸੁਰਖੀਆਂ ਦੇ ਵਿੱਚ ਆਏ ਜਦੋਂ ਬਹੁ ਰਾਸ਼ਟਰੀ ਫੌਜੀ ਅਭਿਆਸ ਦੇ ਵਿੱਚ ਭਾਰਤੀ ਟੁਕੜੀ ਦੀ ਅਗਵਾਈ ਇਹਨਾਂ ਦੇ ਵੱਲੋਂ ਜਿਹੜੀ ਕੀਤੀ ਗਈ ਸੀ। ਤੇ ਇਸੇ ਦੇ ਚੱਲਦਿਆਂ ਜੇਕਰ ਅੱਗੇ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਵਿਓਮਿਕਾ ਸਿੰਘ ਭਾਰਤੀ ਹਵਾਈ ਫੌਜ ਦੇ ਵਿੱਚ ਵਿੰਗ ਕਮਾਂਡਰ ਨੇ, ਜਿਨ੍ਹਾਂ ਦਾ ਸ਼ੁਰੂ ਤੋਂ ਸੁਪਨਾ ਸੀ ਕਿ ਉਹ ਫੌਜ ਦੇ ਵਿੱਚ ਜਾਣਗੇ ਤੇ ਇਸੇ ਦੇ ਚੱਲਦਿਆਂ ਹੁਣ ਇਹਨਾਂ ਦੋਵਾਂ ਦੀ ਗੱਲ ਕੀਤੀ ਜਾਏ, ਸੋਫੀਆ ਕੁਰੈਸ਼ੀ ਅਤੇ ਵਿਓਮਿਕਾ ਸਿੰਘ, ਜਿਨ੍ਹਾਂ ਨੂੰ ਲੈ ਕੇ ਚਾਰੇ ਪਾਸੇ ਇਹ ਚਰਚਾ ਚਰਚਾ ਹੈ ਕਿ ਆਖਰਕਾਰ ਜਿੱਥੇ ਭਾਰਤੀ ਫੌਜ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜੋ ਆਪਰੇਸ਼ਨ ਸਿੰਦੂਰ ਚਲਾਇਆ ਸੀ ਉਸ ਨੂੰ ਲੈ ਕੇ ਜੋ ਪੂਰੀ ਜਾਣਕਾਰੀ ਪ੍ਰੈਸ ਬਰੀਫਿੰਗ ਕੀਤੀ ਗਈ, ਉਸ ਦੇ ਵਿੱਚ ਇਹਨਾਂ ਦੇ ਵੱਲੋਂ ਪਾਕਿਸਤਾਨ ਦੀ ਕੱਲੀ ਕੱਲੀ ਪੋਲ ਜਿਹੜੀ ਖੋਲ ਕੇ ਰੱਖ ਦਿੱਤੀ ਹੈ ਕਿ ਆਖਰਕਾਰ ਭਾਰਤ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਅੰਦਰ ਜਾ ਕੇ ਪਾਕਿਸਤਾਨ ਦੇ ਘਰ ਦੇ ਵਿੱਚ ਵੜ ਕੇ ਉਹਨਾਂ ਨੂੰ ਮੂੰਹ ਤੋੜ ਜਵਾਬ ਜਿਹੜਾ ਦਿੱਤਾ ਹੈ। ਚੌਵੀ ਮਿਸਾਈਲਾਂ ਜਿਹੜੀਆਂ ਦਾਗੀਆਂ ਗਈਆਂ, ਨੌ ਠਿਕਾਣੇ ਜਿਹੜੇ ਨੇ ਅੱਤਵਾਦੀਆਂ ਦੇ ਉਹਨਾਂ ਨੂੰ ਢੇਰ ਕੀਤਾ ਗਿਆ। ਵੱਖ-ਵੱਖ ਠਿਕਾਣਿਆਂ ਦੇ ਉੱਤੇ ਭਾਰਤੀ ਫੌਜ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਜਵਾਬ ਦਿੱਤਾ ਗਿਆ ਉਸ ਦਾ ਪੂਰੀ ਜਾਣਕਾਰੀ ਪ੍ਰੈਸ ਬਰੀਫਿੰਗ ਜੋ ਹੈ ਇਹਨਾਂ ਦੋਹਾਂ ਦੇ ਵੱਲੋਂ ਜਿਹੜੀ ਦਿੱਤੀ ਗਈ। ਸੋ ਜਾਬਾਜ਼ ਮਹਿਲਾਵਾਂ ਇਹਨਾਂ ਨੂੰ ਕਿਹਾ ਜਾਂਦਾ ਹੈ, ਜਿਨ੍ਹਾਂ ਦੇ ਵੱਲੋਂ ਦੱਸ ਦਈਏ ਕਿ ਪੂਰੀ ਪ੍ਰੈਸ ਬਰੀਫਿੰਗ ਦੇ ਵਿੱਚ ਪਾਕਿਸਤਾਨ ਦੀਆਂ ਪਰਤਾਂ ਖੋਲ ਕੇ ਜਿਹੜੀਆਂ ਰੱਖ ਦਿੱਤੀਆਂ ਨੇ, ਇੱਕ ਮੁਸਲਮਾਨ ਤੇ ਦੂਜੇ ਹਿੰਦੂ, ਜਿਨ੍ਹਾਂ ਨੂੰ ਅੱਗੇ ਰੱਖਿਆ ਗਿਆ। ਤੁਸੀਂ ਵੇ ਉਸ ਤੋਂ ਬਾਅਦ ਪੀਐਮ ਮੋਦੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ ਕਿ ਇਹ ਸਭ ਕੁਝ ਤਾਂ ਹੋਣਾ ਹੀ ਸੀ, ਕਿਉਂਕਿ ਦੇਸ਼ ਸਾਡੇ ਵੱਲ ਵੇਖ ਰਿਹਾ ਸੀ ਕਿ ਅਸੀਂ ਕੀ ਕੁਝ ਕਰਨਾ ਹੈ, ਤੇ ਹੁਣ ਇਹ ਹਮਲਾ ਜਿਹੜਾ ਕੀਤਾ ਇਹ ਭਾਰਤੀਆਂ ਦੀ ਹਰ ਇੱਕ ਦੇ ਦਿਲ ਦੇ ਵਿੱਚ ਸੀ ਕਿ ਪਹਿਲਗਾਮ ਹਮਲੇ ਦਾ ਬਦਲਾ ਜਿਹੜਾ ਲੈਣਾ ਚਾਹੀਦਾ ਹੈ। ਤੇ ਇਸੇ ਤੋਂ ਬਾਅਦ ਹੁਣ ਪੀਐਮ ਮੋਦੀ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਭਾਰਤੀ ਸਾਡੇ ਉੱਤੇ ਅੱਖਾਂ ਟਿਕਾ ਕੇ ਬੈਠੇ ਸਨ, ਉਹਨਾਂ ਦੇ ਮਨਾਂ ਦੇ ਵਿੱਚ ਆਸ ਸੀ ਕਿ ਜੋ ਪਹਿਲਗਾਮ ਹਮਲਾ ਹੋਇਆ ਉਸ ਦਾ ਭਾਰਤ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦੇਵੇਗਾ, ਤੇ ਇਸ ਕਰਕੇ ਇਹ ਸਭ ਕੁਝ ਹੋਣਾ ਸੀ ਤੇ ਭਾਰਤ ਨੇ ਉਸ ਦਾ ਜਵਾਬ ਜਿਹੜਾ ਬੜੀ ਚੰਗੀ ਤਰ੍ਹਾਂ ਦੇ ਨਾਲ ਦਿੱਤਾ। ਸੋ ਕੈਬਨਿਟ ਮੀਟਿੰਗ ਦੇ ਵਿਚਾਲੇ ਪੀਐਮ ਮੋਦੀ ਦਾ ਇਹ ਵੱਡਾ ਬਿਆਨ ਜਿਹੜਾ ਸਾਹਮਣੇ ਆਇਆ, ਉਹਨਾਂ ਦੇ ਵੱਲੋਂ ਭਾਰਤ ਦੀਆਂ ਤਿੰਨੇ ਜਿਹੜੀਆਂ ਫੌਜਾਂ ਨੇ ਉਹਨਾਂ ਦੀ ਤਾਰੀਫ ਵੀ ਜਿਹੜੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ ਭਾਰਤੀ ਫੌਜਾਂ ਦੇ ਵੱਲੋਂ ਜੋ ਕਾਰਵਾਈ ਕੀਤੀ ਗਈ ਹੈ ਉਸ ਦੀ ਅਸੀਂ ਸ਼ਲਾਘਾ ਕਰਦੇ ਹਾਂ ਤੇ ਭਾਰਤ ਦੇ ਲਈ ਇਹ ਮਾਣ ਵਾਲੀ ਗੱਲ ਹੈ। ਸੋ ਪਹਿਲਗਾਮ ਦੇ ਵਿੱਚ ਨਿਰਦੋਸ਼ੀਆਂ ਨੂੰ ਮਾਰਿਆ ਗਿਆ ਤੇ ਉਸੇ ਤੋਂ ਬਾਅਦ ਹਰ ਇੱਕ ਭਾਰਤੀ ਦਾ, ਹਰ ਇੱਕ ਵਿਅਕਤੀ ਦਾ ਖੂਨ ਜਿਹੜਾ ਖੋਲ ਉੱਠਿਆ ਸੀ ਕਿ ਆਖਰਕਾਰ ਇਹਨਾਂ ਨਿਰਦੋਸ਼ੀਆਂ ਦਾ ਹੈ ਕੀ ਸੀ, ਜਿਨ੍ਹਾਂ ਦੇ ਵੱਲੋਂ ਦੱਸ ਦਈਏ ਕਿ ਜਿਹੜੇ ਅੱਤਵਾਦੀਆਂ ਦੇ ਵੱਲੋਂ ਇਹਨਾਂ ਨੂੰ ਜਾਨੋਂ ਮਾਰ ਮੁਕਾਇਆ। ਉਹ ਤਸਵੀਰਾਂ ਭਾਵੁਕ ਕਰ ਦੇਣ ਵਾਲੀਆਂ ਸਨ, ਜਿਸ ਤੋਂ ਪੀਐਮ ਮੋਦੀ ਦੇ ਵੱਲੋਂ ਇਹ ਵਾਅਦਾ ਕੀਤਾ ਗਿਆ ਸੀ ਕਿ ਜਿਨ੍ਹਾਂ ਨੇ ਵੀ ਪਹਿਲਗਾਮ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਇਸ ਘਟਨਾ ਨੂੰ, ਇਸ ਹਮਲੇ ਨੂੰ ਅੰਜਾਮ ਦਿੱਤਾ, ਉਸ ਨੂੰ ਇੱਕ ਵੀ ਬੰਦੇ ਨੂੰ ਬਖਸ਼ਿਆ ਨਹੀਂ ਜਾਵੇਗਾ। ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਦੀ ਗੱਲ ਕੀਤੀ ਜਾਏ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਆ ਜਾਏ ਕਿ ਇਹ ਪੀਐਮ ਮੋਦੀ ਦੀ ਸਰਕਾਰ ਹੈ ਤੇ ਬਦਲਾ ਲੈ ਕੇ ਛੱਡੇਗੀ, ਤੇ ਕੋਈ ਭੁਲੇਖਾ ਨਾ ਰਹੇ ਕਿ ਇਹ ਜਵਾਬ ਭਾਰਤ ਦੇ ਵੱਲੋਂ ਨਹੀਂ ਦਿੱਤਾ ਜਾਏਗਾ। ਰੱਖਿਆ ਮੰਤਰੀ ਰਾਜਨਾਥ ਸਿੰਘ ਹੋਰਾਂ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਜਵਾਬ ਦਿੱਤਾ ਜਾਏਗਾ ਜਿਸ ਦੀ ਭਾਰਤ ਉਮੀਦ ਕਰ ਰਿਹਾ ਹੈ। ਤੇ ਪੀਐਮ ਮੋਦੀ ਹੋਰਾਂ ਦੇ ਵੱਲੋਂ ਹੁਣ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਜਦੋਂ ਦੇਸ਼ ਸਾਡੇ ਵੱਲ ਅੱਖਾਂ ਤੱਕ ਕੇ ਵੇਖ ਰਿਹਾ ਸੀ ਕਿ ਭਾਰਤ ਦੇ ਵੱਲੋਂ ਪੀਐਮ ਮੋਦੀ ਦੇ ਵੱਲੋਂ ਕੁਝ ਅਜਿਹਾ ਕੀਤਾ ਜਾਵੇ ਜਿਸ ਦਾ ਪਹਿਲਗਾਮ ਦੇ ਵਿੱਚ ਜੋ ਹਮਲਾ ਹੋਇਆ ਉਸ ਦਾ ਬਦਲਾ ਲਿਆ ਜਾਵੇ। ਸੋ ਇਹ ਕਹਿ ਸਕਦੇ ਹਾਂ ਕਿ ਜੋ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਉਸ ਦੇ ਵਿੱਚ ਕਈਆਂ ਦੇ ਸੰਦੂਰ ਜਿਹੜੇ ਮਿਟੇ ਤੇ ਆਪਰੇਸ਼ਨ ਸੰਦੂਰ ਦੇ ਤਹਿਤ ਹੀ ਪਾਕਿਸਤਾਨ ਨੂੰ ਇਸ ਦਾ ਜਵਾਬ ਜਿਹੜਾ ਦਿੱਤਾ ਗਿਆ। ਇੱਕ ਇੱਕ ਹੰਝੂ ਦਾ ਬਦਲਾ ਭਾਰਤੀ ਫੌਜ ਦੇ ਵੱਲੋਂ ਲਿਆ ਗਿਆ। ਭਾਰਤੀ ਫੌਜ ਦੀਆਂ ਤਿੰਨੋਂ ਸੈਨਾਵਾਂ ਦੇ ਵੱਲੋਂ ਆਪਣੀ ਝੋਕ ਜਿਹੜੀ ਹੈ ਲਾ ਦਿੱਤੀ ਗਈ, ਜਿੱਥੇ ਉਹਨਾਂ ਦੇ ਵੱਲੋਂ ਪਾਕਿਸਤਾਨੀਆਂ ਦੇ ਵਿੱਚ ਜਿਹੜੇ ਅੱਤਵਾਦੀਆਂ ਦੇ ਠਿਕਾਣੇ ਨੌ ਸਨ, ਉੱਥੇ ਅਜਿਹੀਆਂ ਮਿਸਾਲਾਂ ਚੌਵੀ ਦਾਗੀਆਂ ਕਿ ਚਾਰੇ ਪਾਸੇ ਤਰਥੱਲੀ ਮਚ ਜਾਂਦੀ ਹੈ। ਪਾਕਿਸਤਾਨ ਇੱਕ ਵਾਰ ਦਹਿਲ ਉੱਠਦਾ ਹੈ ਕਿ ਆਖਰਕਾਰ ਇੱਕੋ ਦਮ ਕੀ ਹੋ ਗਿਆ। ਪੱਚੀ ਮਿੰਟ ਦੀ ਭਾਰਤ ਨੇ ਅਜਿਹੀ ਕਾਰਵਾਈ ਕੀਤੀ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਚਾਰੇ ਪਾਸੇ ਤਰਥੱਲੀ ਜਿਹੜੀ ਮਚਾ ਕੇ ਰੱਖ ਦਿੱਤੀ। ਤੇ ਇਸੇ ਤੋਂ ਬਾਅਦ ਹੁਣ ਪੀਐਮ ਮੋਦੀ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਇਹ ਵਾਅਦਾ ਕੀਤਾ ਸੀ ਕਿ ਕਿਸੇ ਨੂੰ ਬਖਸ਼ਣਾ ਨਹੀਂ ਹੈ ਤੇ ਜਿਹੜੇ ਭਾਰਤ ਦੇ ਵੱਲ ਅੱਖ ਚੁੱਕ ਕੇ ਵੇਂਹਦੇ ਸਨ, ਭਾਰਤ ਦੇ ਵੱਡੇ ਦੁਸ਼ਮਣ ਸਨ, ਉਹਨਾਂ ਦੇ ਘਰਾਂ ਨੂੰ ਢਹਿ ਢੇਰੀ ਕਰਕੇ ਰੱਖ ਦਿੱਤਾ। ਉਹ ਕੌਣ ਨੇ ਜਿਨ੍ਹਾਂ ਦੀ ਚਰਚਾ ਜਿਹੜੀ ਚਾਰੇ ਪਾਸੇ ਹੋ ਰਹੀ ਹੈ ਕਿ ਜਿੱਥੇ ਭਾਰਤੀ ਫੌਜ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੀ ਪੂਰੀ ਜਾਣਕਾਰੀ ਦਿੱਤੀ ਗਈ ਹੈ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਚਰਚਾ ਦਾ ਵਿਸ਼ਾ ਨੇ ਕਿ ਆਖਰਕਾਰ ਇਹਨਾਂ ਦੋਹਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੰਦਿਆਂ ਪਾਕਿਸਤਾਨ ਦੀਆਂ ਪੋਲਾਂ ਖੋਲ ਦਿੱਤੀਆਂ ਨੇ, ਇਹ ਹੈ ਕੌਣ ਹੈ? ਇਸ ਪੂਰੀ ਖਬਰ ਦੇ ਵਿੱਚ ਤੁਹਾਨੂੰ ਜਾਣਕਾਰੀ ਦਵਾਂਗੇ। ਇਸ ਦੇ ਵਿੱਚ ਦੱਸ ਦਈਏ ਕਿ ਇੱਕ ਮੁਸਲਮਾਨ ਤੇ ਇੱਕ ਹਿੰਦੂ ਮਹਿਲਾ ਜਿਨ੍ਹਾਂ ਦੀ ਚਾਰੇ ਪਾਸੇ ਚਰਚਾ ਹੋ ਰਹੀ ਹੈ, ਜਿਨ੍ਹਾਂ ਨੇ ਆਪਰੇਸ਼ਨ ਸਿੰਦੂਰ ਦੇ ਵਿੱਚ ਜੋ ਕਾਰਵਾਈ ਹੋਈ ਉਸ ਦੀਆਂ ਸਾਰੀਆਂ ਪਰਤਾਂ ਖੋਲ ਕੇ ਰੱਖ ਦਿੱਤੀਆਂ ਕਿ ਕਿਸ ਤਰੀਕੇ ਦੇ ਨਾਲ ਭਾਰਤੀ ਫੌਜ ਦੇ ਵੱਲੋਂ ਹਮਲਾ ਜਿਹੜਾ ਕੀਤਾ ਗਿਆ, ਕਿਸ ਤਰੀਕੇ ਦੇ ਨਾਲ ਭਾਰਤੀ ਫੌਜ ਦੇ ਵੱਲੋਂ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਜਿਹੜਾ ਦਿੱਤਾ। ਇਸ ਦੇ ਵਿੱਚ ਦੱਸ ਦਈਏ ਕਿ ਸੋਫੀਆ ਕੁਰੈਸ਼ੀ ਭਾਰਤੀ ਫੌਜ ਜੋ ਕਿ ਵੈਲ ਲੈਫਟੀਨੈਂਟ ਕਰਨਲ ਨੇ, ਇਹਨਾਂ ਦੀ ਚਰਚਾ ਚਾਰੇ ਪਾਸੇ ਹੋ ਰਹੀ ਹੈ ਤੇ ਵਿਓਮਿਕਾ ਸਿੰਘ ਭਾਰਤੀ ਹਵਾਈ ਫੌਜ ਦੇ ਵਿੱਚ ਵਿੰਗ ਕਮਾਂਡਰ ਨੇ, ਜਿਨ੍ਹਾਂ ਨੂੰ ਲੈ ਕੇ ਚਰਚਾ ਛਿੜ ਰਹੀ ਹੈ। ਦੱਸ ਦਈਏ ਕਿ ਆਪਰੇਸ਼ਨ ਸਿੰਦੂਰ ਦੀ ਅਹਿਮ ਪ੍ਰੈਸ ਵਾਰਤਾ ਦੇ ਦੌਰਾਨ ਇਹਨਾਂ ਦੇ ਵੱਲੋਂ ਜਾਣਕਾਰੀ ਜਿਹੜੀ ਸਾਰੀ ਸਾਂਝੀ ਕੀਤੀ ਗਈ। ਕਰਨਲ ਸੋਫੀਆ ਤੇ ਵਿਓਮਿਕਾ ਸਿੰਘ ਨੇ ਪਾਕਿਸਤਾਨ ਦੀਆਂ ਪੋਲਾਂ ਜਿਹੜੀਆਂ ਇਸ ਦੇ ਵਿੱਚ ਖੋਲੀਆਂ ਨੇ। ਭਾਰਤੀ ਫੌਜ ਅਧਿਕਾਰੀ ਸੋਫੀਆ ਕੁਰੈਸ਼ੀ ਜੇਕਰ ਗੱਲ ਕਰੀਏ ਤਾਂ ਗੁਜਰਾਤ ਦੇ ਨੇ, ਉੱਨੀ ਸੌ ਇਕਿਆਸੀ ਦੇ ਵਿੱਚ ਵਡੋਦਰਾ ਗੁਜਰਾਤ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ। ਗ੍ਰੈਜੂਏਸ਼ਨ ਕੀਤੀ ਗਈ, ਸ਼ੁਰੂ ਤੋਂ ਫੌਜ ਦੇ ਵਿੱਚ ਭਰਤੀ ਹੋਣ ਦਾ ਇਹਨਾਂ ਨੂੰ ਸ਼ੌਂਕ ਸੀ ਤੇ ਹੁਣ ਇਹਨਾਂ ਦੇ ਵੱਲੋਂ ਦੱਸ ਦਈਏ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਭਾਰਤੀ ਫੌਜ ਦੇ ਵਿੱਚ ਇਹਨਾਂ ਦੀ ਚੋਣ ਹੁੰਦੀ ਹੈ, ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਲਗਾਤਾਰ ਜਿਹੜੇ ਚਰਚਾ ਦੇ ਵਿਸ਼ਾ ਵੀ ਰਹੇ, ਕਿਉਂਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਸੁਰਖੀਆਂ ਦੇ ਵਿੱਚ ਸੋਫੀਆ ਆਏ ਸਨ। ਲੈਫਟੀਨੈਂਟ ਕਰਨਲ ਸੋਫੀਆ ਕੁਰੈਸ਼ੀ ਵੀ ਸੁਰਖੀਆਂ ਦੇ ਵਿੱਚ ਆਏ ਜਦੋਂ ਬਹੁ ਰਾਸ਼ਟਰੀ ਫੌਜੀ ਅਭਿਆਸ ਦੇ ਵਿੱਚ ਭਾਰਤੀ ਟੁਕੜੀ ਦੀ ਅਗਵਾਈ ਇਹਨਾਂ ਦੇ ਵੱਲੋਂ ਜਿਹੜੀ ਕੀਤੀ ਗਈ ਸੀ। ਤੇ ਇਸੇ ਦੇ ਚੱਲਦਿਆਂ ਜੇਕਰ ਅੱਗੇ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਵਿਓਮਿਕਾ ਸਿੰਘ ਭਾਰਤੀ ਹਵਾਈ ਫੌਜ ਦੇ ਵਿੱਚ ਵਿੰਗ ਕਮਾਂਡਰ ਨੇ, ਜਿਨ੍ਹਾਂ ਦਾ ਸ਼ੁਰੂ ਤੋਂ ਸੁਪਨਾ ਸੀ ਕਿ ਉਹ ਫੌਜ ਦੇ ਵਿੱਚ ਜਾਣਗੇ ਤੇ ਇਸੇ ਦੇ ਚੱਲਦਿਆਂ ਹੁਣ ਇਹਨਾਂ ਦੋਵਾਂ ਦੀ ਗੱਲ ਕੀਤੀ ਜਾਏ, ਸੋਫੀਆ ਕੁਰੈਸ਼ੀ ਅਤੇ ਵਿਓਮਿਕਾ ਸਿੰਘ, ਜਿਨ੍ਹਾਂ ਨੂੰ ਲੈ ਕੇ ਚਾਰੇ ਪਾਸੇ ਇਹ ਚਰਚਾ ਚਰਚਾ ਹੈ ਕਿ ਆਖਰਕਾਰ ਜਿੱਥੇ ਭਾਰਤੀ ਫੌਜ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜੋ ਆਪਰੇਸ਼ਨ ਸਿੰਦੂਰ ਚਲਾਇਆ ਸੀ ਉਸ ਨੂੰ ਲੈ ਕੇ ਜੋ ਪੂਰੀ ਜਾਣਕਾਰੀ ਪ੍ਰੈਸ ਬਰੀਫਿੰਗ ਕੀਤੀ ਗਈ, ਉਸ ਦੇ ਵਿੱਚ ਇਹਨਾਂ ਦੇ ਵੱਲੋਂ ਪਾਕਿਸਤਾਨ ਦੀ ਕੱਲੀ ਕੱਲੀ ਪੋਲ ਜਿਹੜੀ ਖੋਲ ਕੇ ਰੱਖ ਦਿੱਤੀ ਹੈ ਕਿ ਆਖਰਕਾਰ ਭਾਰਤ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਅੰਦਰ ਜਾ ਕੇ ਪਾਕਿਸਤਾਨ ਦੇ ਘਰ ਦੇ ਵਿੱਚ ਵੜ ਕੇ ਉਹਨਾਂ ਨੂੰ ਮੂੰਹ ਤੋੜ ਜਵਾਬ ਜਿਹੜਾ ਦਿੱਤਾ ਹੈ। ਚੌਵੀ ਮਿਸਾਈਲਾਂ ਜਿਹੜੀਆਂ ਦਾਗੀਆਂ ਗਈਆਂ, ਨੌ ਠਿਕਾਣੇ ਜਿਹੜੇ ਨੇ ਅੱਤਵਾਦੀਆਂ ਦੇ ਉਹਨਾਂ ਨੂੰ ਢੇਰ ਕੀਤਾ ਗਿਆ। ਵੱਖ-ਵੱਖ ਠਿਕਾਣਿਆਂ ਦੇ ਉੱਤੇ ਭਾਰਤੀ ਫੌਜ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਜਵਾਬ ਦਿੱਤਾ ਗਿਆ ਉਸ ਦਾ ਪੂਰੀ ਜਾਣਕਾਰੀ ਪ੍ਰੈਸ ਬਰੀਫਿੰਗ ਜੋ ਹੈ ਇਹਨਾਂ ਦੋਹਾਂ ਦੇ ਵੱਲੋਂ ਜਿਹੜੀ ਦਿੱਤੀ ਗਈ। ਸੋ ਜਾਬਾਜ਼ ਮਹਿਲਾਵਾਂ ਇਹਨਾਂ ਨੂੰ ਕਿਹਾ ਜਾਂਦਾ ਹੈ, ਜਿਨ੍ਹਾਂ ਦੇ ਵੱਲੋਂ ਦੱਸ ਦਈਏ ਕਿ ਪੂਰੀ ਪ੍ਰੈਸ ਬਰੀਫਿੰਗ ਦੇ ਵਿੱਚ ਪਾਕਿਸਤਾਨ ਦੀਆਂ ਪਰਤਾਂ ਖੋਲ ਕੇ ਜਿਹੜੀਆਂ ਰੱਖ ਦਿੱਤੀਆਂ ਨੇ, ਇੱਕ ਮੁਸਲਮਾਨ ਤੇ ਦੂਜੇ ਹਿੰਦੂ, ਜਿਨ੍ਹਾਂ ਨੂੰ ਅੱਗੇ ਰੱਖਿਆ ਗਿਆ। ਤੁਸੀਂ ਵੀ ਉਸ ਤੋਂ ਬਾਅਦ ਪੀਐਮ ਮੋਦੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ ਕਿ ਇਹ ਸਭ ਕੁਝ ਤਾਂ ਹੋਣਾ ਹੀ ਸੀ, ਕਿਉਂਕਿ ਦੇਸ਼ ਸਾਡੇ ਵੱਲ ਵੇਖ ਰਿਹਾ ਸੀ ਕਿ ਅਸੀਂ ਕੀ ਕੁਝ ਕਰਨਾ ਹੈ, ਤੇ ਹੁਣ ਇਹ ਹਮਲਾ ਜਿਹੜਾ ਕੀਤਾ ਹੈ, ਇਹ ਭਾਰਤੀਆਂ ਦੀ ਹਰ ਇੱਕ ਦੇ ਦਿਲ ਦੇ ਵਿੱਚ ਸੀ ਕਿ ਪਹਿਲਗਾਮ ਹਮਲੇ ਦਾ ਬਦਲਾ ਜਿਹੜਾ ਲੈਣਾ ਚਾਹੀਦਾ ਹੈ। ਤੇ ਇਸੇ ਤੋਂ ਬਾਅਦ ਹੁਣ ਪੀਐਮ ਮੋਦੀ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਭਾਰਤੀ ਸਾਡੇ ਉੱਤੇ ਅੱਖਾਂ ਟਿਕਾ ਕੇ ਬੈਠੇ ਸਨ, ਉਹਨਾਂ ਦੇ ਮਨਾਂ ਦੇ ਵਿੱਚ ਆਸ ਸੀ ਕਿ ਜੋ ਪਹਿਲਗਾਮ ਹਮਲਾ ਹੋਇਆ ਉਸ ਦਾ ਭਾਰਤ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦੇਵੇਗਾ, ਤੇ ਇਸ ਕਰਕੇ ਇਹ ਸਭ ਕੁਝ ਹੋਣਾ ਸੀ ਤੇ ਭਾਰਤ ਨੇ ਉਸ ਦਾ ਜਵਾਬ ਜਿਹੜਾ ਬੜੀ